ਇੱਕ ਰਾਜਾ ਨਰਮੋਹੀ ਸੀ। ਉਹ ਇੱਕ ਦਿਨ ਆਪਦੀ ਫੌਜ ਲੈ ਕੇ ਸ਼ਹਿਰ ਵਿੱਚ ਦੀ ਲੰਘਣ ਲੱਗਿਆ। ਉੱਥੇ ਭੀੜ ਜ਼ਿਆਦੇ ਸੀ, ਗੁਜਰੀਆਂ ਦੁੱਧ ਦਹੀਂ ਵੇਚਣ ਵਾਲੀਆਂ ਆਈਆਂ ਹੋਈਆਂ ਸੀ। ਇੱਕ ਸਿਪਾਹੀ ਇੱਕ ਗੁਜਰੀ ਦੇ ਵਿੱਚ ਵੱਜਿਆ, ਧੱਕਾ ਲੱਗਿਆ, ਉਹਦਾ ਦੁੱਧ ਦਹੀਂ ਵਾਲਾ ਘੜਾ ਟੁੱਟ ਗਿਆ। ਉਹ ਗੁਜਰੀ ਹੱਸਣ ਲੱਗ ਗਈ। ਰਾਜਾ ਨਰਮੋਹੀ ਕਹਿੰਦਾ ਵੀ ਤੂੰ ਤਾਂ ਰੋਣਾ ਸੀ, ਤੇਰਾ ਨੁਕਸਾਨ ਹੋ ਗਿਆ, ਤੂੰ ਹੱਸਦੀ ਕਿਉਂ ਐ? ਉਹ ਕਹਿੰਦੀ, ਮੈਂ ਇਕੱਲੇ ਇਸ ਨੂੰ ਕੀ ਰੋਵਾਂ, ਮੇਰੇ ਨਾਲ ਤਾਂ ਲੱਖਾਂ ਹੀ ਆਈਆਂ ਗੱਲਾਂ ਬੀਤੀਆਂ ਨੇ। ਉਹ ਕਹਿੰਦਾ, ਕਿਹੜੀਆਂ ਕਿਹੜੀਆਂ? ਉਹ ਕਹਿੰਦੀ, ਸੁਣ ਲੈ। ਕਹਿੰਦੀ, ਮੈਂ ਇੱਕ ਸਾਹੂਕਾਰ ਦੀ ਲੜਕੀ ਸੀ, ਮੈਨੂੰ ਉਹਨੇ ਚੰਗੇ ਚਾਵਾਂ ਨਾਲ ਪਾਲਿਆ, ਲਾਡਾਂ ਨਾਲ ਮੈਂ ਜਵਾਨ ਹੋਈ। ਮੈਨੂੰ ਉਹਨੇ ਇੱਕ ਚੰਗੇ ਸੁਦਾਗਰ ਨਾਲ ਚੰਗੇ ਘਰ ਵਿਆਹਤਾ। ਮੈਂ ਉੱਥੇ ਬੜੀ ਐਸ ਆਰਾਮ ਦੇ ਦਿਨ ਕੱਟਦੀ ਸੀ। ਉਹ ਸਾਹੂਕਾਰ ਦਾ ਲੜਕਾ ਕਹਿੰਦਾ ਵੀ ਮੈਂ ਬਾਹਰ ਵਪਾਰ ਕਰਨ ਜਾਣਾ, ਤੂੰ ਘਰੇ ਹੁਣ ਇਕੱਲੀ ਰਹਿ। ਉਹ ਬਾਹਰ ਵਪਾਰ ਕਰਨ ਚਲਾ ਗਿਆ। ਉੱਥੇ ਦਾ ਰਾਜਾ ਲੰਘਿਆ ਜਾਂਦਾ ਸੀ ਕਿਤੇ, ਉਹਨੇ ਦੇਖ ਲਈ ਉਹ। ਉਹਦਾ ਰੰਗ ਰੂਪ ਬਹੁਤ ਸੋਹਣਾ ਸੀ। ਉਹ ਰਾਜੇ ਨੇ ਇੱਕ ਔਰਤ ਘੱਲੀ ਸੁਨੇਹੇ ਨੂੰ, ਸੁਨੇਹਾ ਦੇ ਕੇ ਵੀ ਉਸ ਔਰਤ ਨੂੰ ਮੇਰੇ ਕੋਲੇ ਲੈ ਕੇ ਆਓ। ਉਹ ਗਈ ਨਾ। ਉਹ ਫਿਰ ਜ਼ਬਰਦਸਤੀ ਉਸ ਨੂੰ ਲੈ ਗਿਆ ਰਾਜਾ। ਉਹਨੇ ਆਪਦੀ ਪਟਰਾਣੀ ਬਣਾ ਲਈ। ਕਿਉਂ? ਦੇਖਣੀ ਪਰਖਣੀ ਸੋਹਣੀ ਸੀ, ਰੰਗ ਰੂਪ ਬਹੁਤਾ ਸੋਹਣਾ ਸੀ। ਪਟਰਾਣੀ ਬਣ ਕੇ ਉਸਦੇ ਘਰੇ ਰਹਿੰਦੀ ਰਹੀ। 2 ਸਾਲ ਬਾਅਦ ਉਹਦੇ ਘਰ ਵਾਲਾ ਆ ਗਿਆ, ਜਿਹੜਾ ਵਪਾਰ ਕਰਨ ਗਿਆ ਸੀ। ਉਸ ਤੋਂ ਬਾਅਦ ਉਹਨੇ ਆ ਕੇ ਉਹਨੂੰ ਪੁੱਛਿਆ ਵੀ ਤੂੰ ਰਾਜੇ ਦੇ ਕਿਉਂ ਗਈ? ਚਿੱਠੀ ਲਿਖ ਕੇ ਭੇਜੀ, ਸੁਨੇਹਾ ਘੱਲਿਆ ਵੀ ਤੂੰ ਰਾਜੇ ਦੇ ਕਿਉਂ ਗਈ? ਉਹ ਕਹਿੰਦੀ, ਮੈਂ ਨਹੀਂ ਗਈ, ਮੈਨੂੰ ਜ਼ਬਰਦਸਤੀ ਲੈ ਗਿਆ। ਮੇਰਾ ਤਾਂ ਜੀ ਹੁਣ ਵੀ ਤੇਰੇ ਕੋਲੇ ਆਉਣ ਨੂੰ ਕਰਦਾ ਵੀ ਮੈਨੂੰ ਕੋਈ ਤਰੀਕਾ ਦੱਸ ਵੀ ਜਿਹੜੀ ਮੈਂ ਤੇਰੇ ਕੋਲੇ ਆ ਜਾਂ। ਉਹ ਕਹਿੰਦਾ, ਤੂੰ ਕਿਵੇਂ ਨਾ ਕਿਵੇਂ ਮੇਰੇ ਕੋਲੇ ਪਹੁੰਚ ਜਾ, ਫਿਰ ਮੈਂ ਤੈਨੂੰ ਲੈ ਕੇ ਕਿਸੇ ਹੋਰ ਦੇਸ਼ 'ਚ ਵਗ ਜੂੰ, ਆਪਾਂ ਉੱਥੇ ਵਸੇਬਾ ਕਰ ਲਾਂਗੇ। ਉਹਨੇ ਰਾਤ ਨੂੰ ਰਾਜੇ ਦਾ ਗਲ ਵੱਢਤਾ। ਆਪ ਕਿਸੇ ਤਰੀਕੇ ਨਾਲ ਨਿਕਲ ਕੇ ਉਹ ਆਪਦੇ ਘਰ ਵਾਲੇ ਕੋਲੇ ਚਲੀ ਗਈ। ਉਹ ਰਾਤ ਨੂੰ ਦੋਵੇਂ ਭੱਜ ਗਏ, ਬਹੁਤ ਦੂਰ ਨਿਕਲ ਗਏ, ਥੱਕ ਗਏ। ਉੱਥੇ ਕਹਿੰਦੇ ਆਰਾਮ ਕਰ ਲਈਏ। ਉਹਦੇ ਘਰ ਵਾਲੀ ਉਹਦੇ ਗੋਡਿਆਂ ਨਾਲ ਸਿਰ ਲਾ ਕੇ, ਘਰ ਵਾਲਾ ਆਪਦੇ ਘਰ ਵਾਲੀ ਦੇ ਗੋਡਿਆਂ ਦੇ ਸਿਰ ਲਾ ਕੇ ਪੈ ਗਿਆ। ਉਹਨੂੰ ਨੀਂਦ ਆ ਗਈ। ਕੁਦਰਤ ਨਾਲ ਐਸੀ ਹੋਈ, ਇੱਕ ਸੱਪ ਨਿਕਲਿਆ, ਉਹਨੇ ਡੰਗ ਮਾਰਿਆ, ਉਹ ਲੜਕਾ ਮਰ ਗਿਆ। ਉਹ ਉੱਚੀ ਉੱਚੀ ਰੋਣ ਲੱਗੀ। ਉਹਦਾ ਰੋਣ ਸੁਣ ਕੇ ਉੱਥੇ ਚੋਰ ਆ ਗਏ।
ਚੋਰਾਂ ਨੇ ਉਹਦਾ ਸਾਰਾ ਜਿੰਨਾ ਟੂਮ ਟਾਕੀ, ਸਾਰਾ ਜਿੰਨਾ ਸੀ ਸੋਨਾ, ਸਾਰਾ ਲਾਹ ਕੇ ਲਾਹ ਲਿਆ, ਲੁੱਟ ਲਿਆ। ਤੇ ਉਹਨੂੰ ਜਾਨੋਂ ਮਾਰਨ ਲੱਗੇ। ਉਹ ਕਹਿੰਦੀ ਵੀ ਮੈਨੂੰ ਜਾਨੋਂ ਨਾ ਮਾਰੋ, ਮੈਨੂੰ ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਹੀ ਕਰੂੰਗੀ। ਉਹ ਚੋਰ ਉਹਨੂੰ ਨਾਲ ਲੈ ਗਏ। ਚੋਰਾਂ ਨੇ ਕੁਛ ਟਾਈਮ ਆਪਦੇ ਨਾਲ ਰੱਖੀ। ਉਹਨਾਂ ਨੇ ਉਹਨੂੰ ਵੇਸਵਾ ਦੇ ਵੇਚਤਾ। ਉਹ ਵੇਸਵਾ ਉਹ ਤੋਂ ਕੁਕਰਮ ਕਰਾਇਆ ਕਰੇ। ਹੁਣ ਜਿਹੋ ਜਿਹੇ ਵੇਸਵਾ ਦੇ ਕੰਮ ਨੇ, ਉਹ ਤਾਂ ਉਹੀ ਕਰਾਉਣੇ ਨੇ। ਉਹ ਕੰਮ ਇੱਕ ਟਾਈਮ ਪਾਸ ਕਰਦੀ ਰਹੀ। ਇੱਕ ਦਿਨ ਇੱਕ ਉੱਥੇ ਤਕੜਾ ਸੌਦਾਗਰ ਆਇਆ। ਉਹਨੇ ਆ ਕੇ ਉਸ ਵੇਸਵਾ ਨੂੰ ਮੰਗ ਕੀਤੀ ਵੀ ਮੈਨੂੰ ਇੱਕ ਇਸਤਰੀ ਚਾਹੀਦੀ ਹੈ। ਉਹਨੇ ਇਸ ਨੂੰ ਘੱਲਤਾ ਗੁਜਰੀ ਨੂੰ। ਉਹ ਗੁਜਰੀ ਨੇ ਜਦੋਂ ਕੁਕਰਮ ਕਰ ਲਿਆ ਉਹਦੇ ਨਾਲ, ਉਹਨੂੰ ਪੁੱਛਦੀ ਹੈ ਵੀ ਤੇਰਾ ਪਿੰਡ ਕਿਹੜਾ, ਇਲਾਕਾ ਕਿਹੜਾ, ਕਿੱਥੋਂ ਆਇਆ? ਉਹਨੇ ਜਦੋਂ ਦੱਸਤਾ ਸਾਰਾ ਕੁਛ, ਉਹ ਗੁਜਰੀ ਦੇ, ਉਹ ਇਸ ਲੜਕੀ ਦੇ ਘਰਾਂ ਚੋਂ ਸੀਗਾ ਤੇ ਉਸ ਜਾਣੀ ਪੁੱਤਾਂ ਦੇ ਥਾਂ ਲੱਗਦਾ ਸੀ, ਇਹਦੇ ਮਤੇਆ ਪੁੱਤ ਸੀਗਾ ਇਹਦਾ। ਉਹ ਸਮਝ ਗਈ ਵੀ ਇਹ ਤਾਂ ਮੇਰਾ ਪੁੱਤ ਲੱਗਦਾ, ਵੀ ਕੁਕਰਮ ਕਰ ਲਿਆ ਮੈਂ। ਉਹਨੇ ਉਹਨੂੰ ਨਾ ਦੱਸਿਆ ਵੀ ਇਹ ਦੁੱਖ ਮੰਨੂਗਾ। ਉਹਨੇ ਫਿਰ ਕਿਸੇ ਪੰਡਤ ਨੂੰ ਪੁੱਛਿਆ, ਕਹਿੰਦੀ ਜੇ ਮਾਤਾ ਆਪਦੇ ਪੁੱਤ ਨਾਲ ਕੁਕਰਮ ਕਰ ਲੇ, ਉਹਦਾ ਪਾਪ ਕਿੱਦਾਂ ਲਹਿੰਦਾ? ਉਹ ਪੰਡਤ ਕਹਿੰਦਾ ਵੀ ਕਿਸੇ ਸੁੱਕੇ ਪਿੱਪਲ ਦੇ ਵਿੱਚ ਬਹਿ ਕੇ, ਖੋੜ ਹੋਵੇ ਉਹ 'ਚ, ਉਹਦੇ ਵਿੱਚ ਅੱਗ ਲਾ ਕੇ ਮੱਚ ਜੇ, ਫਿਰ ਉਹਦਾ ਪਾਪ ਲਹਿ ਜਾਂਦਾ। ਉਹ ਜਦੋਂ ਇੱਕ ਨਦੀ ਦੇ ਕਿਨਾਰੇ ਸੁੱਕਾ ਪਿੱਪਲ ਸੀ, ਖੋੜ, ਉਹਦੇ ਆਲੇ ਦੁਆਲੇ ਲੱਕੜਾਂ ਲਾ ਕੇ ਉਹ ਬਹਿ ਗਈ। ਜਦੋਂ ਉਹਨੇ ਅੱਗ ਲਾ ਲਈ ਆਪ ਨੂੰ, ਐਸਾ ਫਲੱਡ ਆਇਆ ਨਦੀ ਦਾ, ਉਹ ਸਾਰਾ ਕੁਛ ਹੀ ਰੋੜ੍ਹ ਕੇ ਲੈ ਗਿਆ, ਵਿੱਚ ਹੀ ਇਹਨੂੰ। ਇੱਕ ਮੋਟੀ ਲੱਕੜ ਤੁਰੀ ਜਾਂਦੀ ਸੀ, ਇਹ ਉਹਦੇ ਤੇ ਬਹਿ ਗਈ। ਉਹਦੇ ਤੇ ਤੁਰੀ ਜਾਂਦੀ ਸੀ, ਮੂਹਰੇ ਇੱਕ ਗਵਾਲਾ ਮੱਝਾਂ ਚਾਰਦਾ ਸੀ, ਗਾਈਆਂ, ਉਹਨੇ ਕੱਢ ਲਈ। ਉਹਨੇ ਕੱਢ ਕੇ ਆਪਦੇ ਘਰੇ ਲੈ ਗਿਆ, ਉਹਨੇ ਆਪਦੇ ਘਰ ਵਾਲੀ ਬਣਾ ਲਈ। ਉਹਦਾ ਫਿਰ ਇਹ ਦੁੱਧ ਵੇਚਣ ਜਾਂਦੀ ਹੁੰਦੀ ਸੀ, ਦਹੀਂ। ਉਹ ਕਹਿੰਦੀ, ਉਹਨੇ ਸਾਰੇ ਹੀ ਰਾਜੇ ਨੂੰ ਦੱਸੀ, ਮੈਂ ਨਿਰਮੋਹੀ ਨੂੰ ਆਹ ਗੱਲ ਵੀ ਮੈਂ ਆਹ ਦੁੱਧ ਹੁਣ ਉਹਨਾਂ ਦਾ ਵੇਚਦੀ ਹਾਂ, ਵੀ ਮੈਂ ਕਿਹੜੇ ਕਿਹੜੇ ਨੂੰ ਯਾਦ ਕਰਕੇ ਰੋਵਾਂ, ਕਿੰਨੀਆਂ ਮੁਸੀਬਤਾਂ ਮੇਰੇ ਤੇ ਪਈਆਂ ਨੇ। ਰਾਜਾ ਫਿਰ ਆਪਣਾ ਸਾਰਾ ਕਾਰੋਬਾਰ ਛੱਡ ਕੇ ਜੰਗਲਾਂ ਨੂੰ ਚਲਾ ਗਿਆ, ਉੱਥੇ ਭਗਤੀ ਲੱਗਿਆ ਕਰਨ।